ਚੰਗਾ ਕੀਤਾ, ਚੰਗਾ ਕੀਤਾ।
ਇਹਨਾਂ ਦੀ ਹੈ ਹੋਰ ਵੀ। ਬਸ ਠੀਕ ਹੈ, ਠੀਕ ਹੈ। ਇਹ ਇਹ ਪੰਜਾਬ ਪੁਲਿਸ ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ। ਇਹ ਸ਼ਰਾਬ ਪੀਤੀ ਦੀ, ਇਹ ਵੀਰ ਸ਼ਰਾਬ ਪੀਤੀ ਦੀ। ਮੇਰੀ ਚਾਬੀ ਦੇ ਮੋਟਰਸਾਈਕਲ ਦੀ। ਇਹ ਵੇਖਿਓ ਜੀ, ਇਹਦਾ ਬੈਡ ਨੰਬਰ ਦੇਖੋ, ਲਖਵਿੰਦਰ ਸਿੰਘ, ਇਹ ਨਾਲ ਪੰਜਾਬ ਵਧੀਆ। ਕੋਈ ਨਹੀਂ, ਬਸ ਮੈਂ ਇੱਕ
ਚੰਗਾ ਕੀਤਾ, ਚੰਗਾ ਕੀਤਾ।
ਇਹਨਾਂ ਦੀ ਹੈ ਹੋਰ ਵੀ। ਬਸ ਠੀਕ ਹੈ, ਠੀਕ ਹੈ। ਇਹ ਇਹ ਪੰਜਾਬ ਪੁਲਿਸ ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ। ਇਹ ਸ਼ਰਾਬ ਪੀਤੀ ਦੀ, ਇਹ ਵੀਰ ਸ਼ਰਾਬ ਪੀਤੀ ਦੀ। ਮੇਰੀ ਚਾਬੀ ਦੇ ਮੋਟਰਸਾਈਕਲ ਦੀ। ਇਹ ਵੇਖਿਓ ਜੀ, ਇਹਦਾ ਬੈਡ ਨੰਬਰ ਦੇਖੋ, ਲਖਵਿੰਦਰ ਸਿੰਘ, ਇਹ ਨਾਲ ਪੰਜਾਬ ਵਧੀਆ। ਕੋਈ ਨਹੀਂ, ਬਸ ਮੈਂ ਇੱਕ
ਚੰਗਾ ਕੀਤਾ, ਚੰਗਾ ਕੀਤਾ।
ਇਹਨਾਂ ਦੀ ਹੈ ਹੋਰ ਵੀ। ਬਸ ਠੀਕ ਹੈ, ਠੀਕ ਹੈ। ਇਹ ਇਹ ਪੰਜਾਬ ਪੁਲਿਸ ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ। ਇਹ ਸ਼ਰਾਬ ਪੀਤੀ ਦੀ, ਇਹ ਵੀਰ ਸ਼ਰਾਬ ਪੀਤੀ ਦੀ। ਮੇਰੀ ਚਾਬੀ ਦੇ ਮੋਟਰਸਾਈਕਲ ਦੀ। ਇਹ ਵੇਖਿਓ ਜੀ, ਇਹਦਾ ਬੈਡ ਨੰਬਰ ਦੇਖੋ, ਲਖਵਿੰਦਰ ਸਿੰਘ, ਇਹ ਨਾਲ ਪੰਜਾਬ ਵਧੀਆ। ਕੋਈ ਨਹੀਂ, ਬਸ ਮੈਂ ਇੱਕ।